ਅਗਲੀ ਕਵਿਤਾ ਹੈ "ਬ੍ਰਿੱਛ"। ਇਹ ਕਵਿਤਾ ਭਾਈ ਵੀਰ ਸਿੰਘ ਦੀ ਲਿਖੀ ਹੋਈ ਹੈ। ਇਸ ਕਵਿਤਾ ਦੁਆਰਾ ਇੱਕ ਰੁੱਖ ਦੀਆਂ ਭਾਵਨਾਵਾਂ ਵਿਅਕਤ ਕੀਤੀਆਂ ਗਈਆਂ ਹਨ, ਜੋ ਕਿ ਲੋਕਾਂ ਨੂੰ ਕਹਿ ਰਹੇ ਹਨ ਕਿ ਤੁਸੀਂ ਅਸਾਂ ਨਾਲ ਕਿਉਂ ਲੜਦੇ ਹੋ। ਇਸ ਦਾ ਮਤਲਬ ਹੈ ਕਿ ਰੁੱਖਾਂ ਨੂੰ ਕੱਟ ਇਸ ਦਾ ਮਤਲਬ ਰੁੱਖਾਂ ਨੂੰ ਕੱਟਣ ਤੋਂ ਹੈ। ਰੁੱਖ ਆਪਣੀ ਸਥਿਤੀ ਬਿਆਨ ਕਰਦੇ ਹਨ। ਚਲੋ ਆਪਾਂ ਪੰਕਤੀਆਂ ਦੀ ਵਿਸਤਾਰਪੂਰਵਕ ਵਿਆਖਿਆ ਕਰਦੇ ਹਾਂ। ਧਰਤੀ ਦੇ ਹੇ ਤੰਗਦਿਲ ਲੋਕੋ, ਅਸਾਂ ਨਾਲ ਕਿਉਂ ਲੜਦੇ? ਚੌੜੇ ਦਾਉ ਅਸਾਂ ਨਹੀਂ ਵਧਣਾ, ਸਿੱਧੇ ਜਾਣਾ ਚੜ੍ਹਦੇ। ਇਸ ਕਵਿਤਾ ਵਿੱਚ ਕਵੀ ਰੁੱਖ ਦੁਆਰਾ ਬਿਆਨ ਕਰਦਾ ਹੈ ਕਿ ਤੁਸੀਂ ਸਾਡੇ ਨਾਲ ਕਿਉਂ ਲੜਦੇ ਹੋ। ਲੜਨ ਦਾ ਮਤਲਬ ਹੈ ਕਿ ਰੁੱਖਾਂ ਨਾਲ ਵੈਰ ਕਿਉਂ ਕੱਢਦੇ ਹੋ ਤੇ ਵੱਢ-ਵੱਢ ਕੇ ਸੁੱਟੀ ਜਾਂਦੇ ਹੋ। ਰੁੱਖ ਕਹਿੰਦੇ ਹਨ, ਅਸੀਂ ਕਿਹੜਾ ਧਰਤੀ 'ਤੇ ਜ਼ਿਆਦਾ ਜਗ੍ਹਾ ਰੋਕਦੇ ਹਾਂ, ਕਿਉਂਕਿ ਰੁੱਖਾਂ ਦਾ ਤਾਂ ਮੁੱਢ ਜ਼ਿਆਦਾ ਜਗ੍ਹਾ ਨਹੀਂ ਲੈਂਦਾ, ਇਹ ਉੱਪਰ ਹਵਾ ਵਿੱਚ ਹੀ ਫੈਲਦੇ ਫੈਲੇ ਹੁੰਦੇ ਹਨ। ਇਹਨਾਂ ਰੁੱਖਾਂ ਦੇ ਲੰਮੇ ਵੱਧ ਕੇ ਅਸਮਾਨ ਵਿੱਚ ਹੀ ਫੈਲਣਾ ਹੁੰਦਾ ਹੈ। ਘੇਰੇ ਤੇ ਫੈਲਾਅ ਅਸਾਡੇ ਵਿੱਚ ਅਸਮਾਨਾਂ ਹੋਸਨ, ਗਿੱਠ ਥਾਉ ਧਰਤੀ ਤੇ ਮੱਲੀ ਅਜੇ ਤੁਸੀਂ ਹੋ ਲੜਦੇ। ਇਹਨਾਂ ਸਤਰਾਂ ਵਿੱਚ ਰੁੱਖ ਦੀ ਜ਼ੁਬਾਨੀ ਭਾਈ ਸਾਹਿਬ ਬਿਆਨ ਕਰਦੇ ਹਨ ਕਿ ਸਾਡਾ ਫੈਲਾਅ ਤਾਂ ਅਸਮਾਨ ਵਿੱਚ ਹੁੰਦਾ ਹੈ ਤੇ ਅਸੀਂ ਧਰਤੀ 'ਤੇ ਗਿੱਠ ਕੁ ਜਗ੍ਹਾ ਮੱਲੀ ਹੈ, ਫਿਰ ਵੀ ਤੁਸੀਂ ਸਾਡੇ ਨਾਲ ਲੜਦੇ ਹੋ ਤੇ ਵੈਰ ਕੱਢਦੇ ਹੋ।